ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਭਾਈ ਰੂਪ ਚੰਦ, ਆਪ ਜੀ ਦੇ ਨਾਲ ਇਹਨਾਂ ਦੀ ਵਾਰਤਾ ਸ਼ੁਰੂ ਕਰੀਏ ਔਰ ਕਿਵੇਂ ਭਾਈ ਰੂਪੇ ਦੀ ਮੋੜੀ ਸਤਿਗੁਰਾਂ ਨੇ ਗੱਡੀ ਸੀ, ਇਸ ਦੀ ਬਾਬਤ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕਰੀਏ। ਸਿੱਖ ਇਤਿਹਾਸ ਅਜਿਹੇ ਅਨੇਕਾਂ ਸ਼ਰਧਾਲੂਆਂ ਨਾਲ ਭਰਿਆ ਪਿਆ ਹੈ, ਜਿਨ੍ਹਾਂ ਨੇ ਗੁਰੂ ਘਰ ਪ੍ਰਤੀ ਆਪਣਾ ਸਮੁੱਚਾ ਜੀਵਨ ਅਰਪਿਤ ਕਰ ਦਿੱਤਾ। ਇਹਨਾਂ ਵਿੱਚੋਂ ਹੀ ਇੱਕ ਹੈ ਭਾਈ ਰੂਪ ਚੰਦ। ਸੰਸਾਰਕ ਅਤੇ ਸਿੱਖੀ ਜੀਵਨ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਆਰੰਭ ਹੁੰਦਾ ਹੈ। ਇਹਨਾਂ ਦੇ ਪਿਤਾ ਦਾ ਨਾਮ ਭਾਈ ਸਾਧੂ ਸੀ, ਜੋ ਕਿ ਸਖੀ ਸਰਵਰੀਏ ਸਨ, ਪਰੰਤੂ ਬਾਅਦ ਵਿੱਚ ਉਹ ਗੁਰੂ ਘਰ ਦੀ ਸ਼ਖਸੀਅਤ, ਗੁਰੂ ਘਰ ਦਾ ਪਿਆਰ ਵੇਖ ਕੇ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਕੇ ਇੰਨੇ ਕੁ ਪ੍ਰਭਾਵਿਤ ਹੋਏ ਕਿ ਉਹ ਗੁਰੂ ਸਾਹਿਬ ਦੇ ਸਿੱਖ ਬਣ ਗਏ। 1614 ਈਸਵੀ ਵਿੱਚ ਜਨਮੇ ਰੂਪ ਚੰਦ ਦਾ ਨਾਮਕਰਨ ਗੁਰੂ ਸਾਹਿਬ ਨੇ ਆਪ ਕੀਤਾ। ਭਾਈ ਸਾਧੂ ਜੀ ਤੇ ਭਾਈ ਰੂਪ ਚੰਦ ਪਿੰਡ ਵਿੱਚ ਖੇਤੀਬਾੜੀ ਕਰਕੇ ਗੁਜ਼ਾਰਾ ਕਰਦੇ ਨੇ। ਖੇਤੀ ਤੋਂ ਹੋਣ ਵਾਲੀ ਕਮਾਈ ਨਾਲ ਆਪਣੇ ਪਰਿਵਾਰ ਦਾ ਨਿਰਵਾਹ ਕਰਦੇ ਨੇ, ਆਉਣ ਵਾਲੇ ਸ਼ਰਧਾਲੂਆਂ ਦੀ ਸੇਵਾ ਕਰਦੇ ਨੇ, ਲੋੜਵੰਦ ਗਰੀਬਾਂ ਦੀ ਮਦਦ ਵੀ ਕਰਦੇ ਨੇ, ਇਹ ਸੇਵਾ ਦੇ ਕਾਰਜ ਕਰਦੇ ਨੇ। ਇੱਕ ਦਿਨ ਦੋਵੇਂ ਪਿਓ ਪੁੱਤਰ ਖੇਤਾਂ ਵਿੱਚ ਹਾੜੀ ਦੀ ਫਸਲ ਭਾਵ ਕਣਕ ਕੱਟ ਰਹੇ ਸੀ ਤੇ ਕਣਕ ਕੱਟਦਿਆਂ ਹੋਇਆਂ ਜਦੋਂ ਪਿਆਸ ਲੱਗੀ ਤਾਂ ਖੇਤਾਂ ਵਿੱਚ ਜੰਡ ਦੇ ਦਰਖਤ ਦੇ ਨਾਲ ਮਸ਼ਕ ਵਿੱਚ ਭਰ ਕੇ ਪਾਣੀ ਟੰਗਿਆ ਹੋਇਆ ਸੀ। ਹਵਾ ਦੇ ਚੱਲਣ ਕਰਕੇ ਪਾਣੀ ਇਤਨਾ ਠੰਡਾ, ਇਤਨਾ ਸਵਾਦ ਬਣਿਆ ਕਿ ਜਦੋਂ ਪੀਣ ਲੱਗੇ, ਪਾਣੀ ਠੰਡਾ ਵੇਖਿਆ ਤਾਂ ਉਹਨਾਂ ਦੋਵਾਂ ਪਿਓ ਪੁੱਤਰਾਂ ਨੇ ਫੈਸਲਾ ਕੀਤਾ, ਉਹ ਪਾਣੀ ਉਦੋਂ ਹੀ ਪੀਣਗੇ ਜਦੋਂ ਗੁਰੂ ਸਾਹਿਬ ਆਣ ਕੇ ਦਰਸ਼ਨ ਦੇਣ ਅਤੇ ਪਾਣੀ ਪੀਣ। ਇਤਨਾ ਪਿਆਰ, ਇਤਨੀ ਬੇਬਲਤਾ, ਇਤਨਾ ਸਮਰਪਣ ਭਾਵਨਾ, ਇਤਨਾ ਗੁਰੂ ਨਾਲ ਜੁੜਨਾ, ਇਹ ਪਿਆਰਿਓ ਬੜੀ ਵੱਡੀ ਗੱਲ ਹੈ। ਦੋਵਾਂ ਪਿਓ ਪੁੱਤਰਾਂ ਨੇ ਫੈਸਲਾ ਕਰ ਲਿਆ ਹੈ, ਵਾਢੀ ਦੇ ਵਿੱਚ ਜੁਟ ਗਏ ਨੇ। ਇੱਧਰ ਇਹਨਾਂ ਦਿਨਾਂ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਸਾਂਢੂ ਸਾਈਂ ਦਾਸ ਜੀ ਦੇ ਕੋਲ ਡਰੋਲੀ ਆਏ ਹੋਏ ਨੇ।
ਜਿਸ ਵੇਲੇ ਗੁਰੂ ਸਾਹਿਬ ਨੂੰ ਉਹਨਾਂ ਨੇ ਯਾਦ ਕੀਤਾ ਪਿਆਰਿਓ, ਉਸੇ ਸਮੇਂ ਗੁਰੂ ਸਾਹਿਬ ਜੀ ਘੋੜੇ ਤੇ ਸਵਾਰ ਹੋ ਕੇ ਆਪਣੇ ਨਾਲ ਸੰਗਤ ਲਈ ਅਤੇ ਪਿੰਡ ਤੁਕਲਾਣੀ ਪਹੁੰਚ ਗਏ। ਇਹ ਤੁਕਲਾਣੀ ਪਿੰਡ ਭਾਈ ਸਾਧੂ ਸਿੰਘ ਜੀ ਹੋਰਾਂ ਦਾ ਸੀ, ਭਾਈ ਰੂਪ ਚੰਦ ਹੋਰਾਂ ਦਾ ਸੀ। ਖੇਤਾਂ ਦੇ ਵਿੱਚ ਗੁਰੂ ਸਾਹਿਬ ਪਹੁੰਚ ਗਏ ਤੇ ਕੀ ਵੇਖ ਰਹੇ ਨੇ? ਭਾਈ ਰੂਪਾ ਜੀ ਤੇ ਉਹਨਾਂ ਦੇ ਪਿਤਾ ਭਾਈ ਸਾਧੂ ਜੀ ਬੇਹੋਸ਼ ਹੋਏ ਪਏ ਨੇ, ਗਰਮੀ ਦੇ ਨਾਲ ਕਣਕ ਵੱਢਦੇ ਵੱਢਦੇ ਪਾਣੀ ਤੋਂ ਤਿਹਾਏ। ਹੁਣ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਰੁੱਖ ਤੋਂ ਪਾਣੀ ਦੀ ਮਸ਼ਕ ਲਾਹੀ ਜਾਵੇ। ਪਾਣੀ ਦੀ ਮਸ਼ਕ ਲਾਹ ਕੇ ਨਾਲ ਲਿਜਾ ਕੇ ਜਿੱਥੇ ਕਣਕ ਵੱਢਦੇ ਸਨ, ਉਹਨਾਂ ਦੇ ਮੂੰਹ ਤੇ ਪਾਣੀ ਦੇ ਛਿੱਟੇ ਮਾਰ ਕੇ ਉਹਨਾਂ ਨੂੰ ਹੋਸ਼ ਵਿੱਚ ਲਿਆਂਦਾ। ਗੁਰੂ ਸਾਹਿਬ ਨੇ ਉਹਨਾਂ ਹੱਥੋਂ ਜਲ ਛਕਿਆ ਅਤੇ ਉਹਨਾਂ ਨੂੰ ਅਸ਼ੀਰਵਾਦ ਰੂਪੀ ਅਨੇਕ ਬਖਸ਼ਿਸ਼ਾਂ ਕੀਤੀਆਂ, ਜਿਨ੍ਹਾਂ ਦਾ ਵੇਰਵਾ ਅੱਗੇ ਜਾ ਕੇ ਹੋਵੇਗਾ। ਗੁਰੂ ਜੀ ਦੇ ਨਾਲ ਵਿਚਾਰ ਵਟਾਂਦਰੇ ਦੌਰਾਨ ਉਹਨਾਂ ਨੇ ਗੁਰੂ ਸਾਹਿਬ ਨੂੰ ਦੱਸਿਆ ਕਿ ਪਿੰਡ ਵਿੱਚ ਉਹਨਾਂ ਦਾ ਇੱਕ ਹੀ ਗੁਰਸਿੱਖ ਪਰਿਵਾਰ ਹੈ, ਜਿਸ ਕਰਕੇ ਉਹਨਾਂ ਨੂੰ ਅਨੇਕਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਬਾਕੀ ਸਾਰਾ ਨਗਰ ਸਖੀ ਸਰਵਰ ਨੂੰ ਮੰਨਦਾ ਹੈ। ਸਾਰੇ ਸਖੀ ਸਰਵਰੀਏ ਜਿਹੜੇ ਨੇ ਉਹ ਸਾਨੂੰ ਨਫ਼ਰਤ ਕਰਦੇ ਨੇ ਤੇ ਇਹਨਾਂ ਦੇ ਕਰਕੇ ਪਿੰਡ ਵਿੱਚ ਕਦੇ ਗੁਰਮਤਿ ਕਾਰਜ ਜਿਹੜਾ ਹੈ ਉਹ ਸਿਰੇ ਨਹੀਂ ਚੜ੍ਹਦਾ, ਰੁਕਾਵਟਾਂ ਪੈਦਾ ਹੋ ਜਾਂਦੀਆਂ ਨੇ ਤੇ ਕੁਛ ਉਹਨਾਂ ਵੱਲੋਂ ਰੁਕਾਵਟਾਂ ਪਾਉਣ ਦਾ ਯਤਨ ਵੀ ਕੀਤਾ ਜਾਂਦਾ ਹੈ। ਪਿਆਰਿਓ, ਇਸੇ ਤਰ੍ਹਾਂ ਹੀ ਮੁਸ਼ਕਲਾਂ ਵੱਧਦੀਆਂ ਵੱਧਦੀਆਂ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਇਹਨਾਂ ਮੁਸ਼ਕਲਾਂ ਨੇ ਸਿੱਖ ਕੌਮ ਦਾ ਖਹਿੜਾ ਨਹੀਂ ਛੱਡਿਆ। ਪਰ ਸਾਡੀ ਲੀਡਰਸ਼ਿਪ ਕਹਿ ਲਓ, ਸਾਡੀ ਹਾਈ ਕਮਾਂਡ ਕਹਿ ਲਓ, ਸਾਡੇ ਅਕਾਲ ਤਖਤ ਸਾਹਿਬ ਕਹਿ ਲਓ, ਸ਼੍ਰੋਮਣੀ ਕਮੇਟੀ ਸਮਝ ਲਓ, 1600 ਤੋਂ ਲੈ ਕੇ ਅੱਜ ਪਿਆਰਿਓ 2024, 25 ਚੱਲਣ ਵਾਲਾ ਹੈ, 25 ਚੱਲਣ ਵਾਲਾ ਹੈ, ਪਰ ਅੱਜ ਤੱਕ ਇਹਨਾਂ ਚੀਜ਼ਾਂ ਦਾ ਅਸੀਂ ਸੁਧਾਰ ਨਹੀਂ ਕਰ ਸਕੇ। ਜਿਹੜੀਆਂ ਮੁਸ਼ਕਲਾਂ ਵੱਲੇ ਸਾਨੂੰ ਧਿਆਨ ਦੇਣਾ ਚਾਹੀਦਾ ਸੀ, ਉਹ ਪਿਆਰਿਓ ਮੁਸ਼ਕਲਾਂ ਦਾ ਹੱਲ ਨਹੀਂ। ਤਾਂ ਹੀ ਤੇ ਜਿਹੜੇ ਸਾਡੇ ਕਈ ਪਰਿਵਾਰ ਜਿਹੜੇ ਆ ਲਾਲਚ ਵਿੱਚ ਆ ਕੇ ਗੁਰਸਿੱਖੀ ਜੀਵਨ ਤਿਆਗ ਕੇ ਤੇ ਦੂਸਰੇ ਬੰਨੇ ਜੁੜ ਰਹੇ ਨੇ। ਸਿੱਖ ਕੌਮ ਦੇ ਕੋਲ ਉਹਨਾਂ ਪ੍ਰਤੀ ਕੋਈ ਹਮਦਰਦੀ ਦਾ ਸ਼ਬਦ ਵੀ ਨਹੀਂ ਹੈ। ਸੋ ਗੁਰੂ ਸਾਹਿਬ ਉਹਨਾਂ ਦੀਆਂ ਮੁਸ਼ਕਲਾਂ ਸੁਣਦੇ ਨੇ, ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦਾ ਯਤਨ ਕਰਦੇ ਨੇ ਤੇ ਨਾਲ ਹੀ ਉਹਨਾਂ ਨੂੰ ਹੁਕਮ ਕਰਦੇ ਨੇ ਕਿ ਨਵੇਂ ਸਥਾਨ 'ਤੇ ਨਿਵਾਸ ਕਰ ਲਓਗੇ ਨਾ, ਤੇ ਤੁਹਾਡੀਆਂ ਇਹ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਜਿਹੜੇ ਕਿ ਜੰਡ ਹੇਠਾਂ ਬੈਠੇ ਸੀ, ਇੱਕ ਤੀਰ ਛੱਡਦੇ ਨੇ ਤੇ ਹੁਕਮ ਕਰਦੇ ਨੇ ਭਾਈ ਰੂਪ ਚੰਦ ਤੇ ਭਾਈ ਸਾਧੂ ਜੀ ਨੂੰ, ਜਿੱਥੇ ਇਹ ਤੀਰ ਜਾ ਕੇ ਡਿੱਗੇਗਾ, ਉੱਥੇ ਨਵਾਂ ਪਿੰਡ ਵਸਾ ਲਵੋ। ਜਿਸ ਸਥਾਨ 'ਤੇ ਤੀਰ ਡਿੱਗਿਆ, ਉੱਥੇ ਗੁਰੂ ਸਾਹਿਬ ਨੇ ਮੋਹੜੀ ਗੱਡੀ, ਜੋ ਕਿ ਹੁਣ ਵੀ ਇਸ ਪਿੰਡ ਵਿੱਚ ਦੇਖੀ ਜਾ ਸਕਦੀ ਹੈ। ਇਸ ਨਵੇਂ ਪਿੰਡ ਦਾ ਨਾਂ ਉਹਨਾਂ ਨੇ ਸਿੱਖ ਭਾਈ ਰੂਪ ਚੰਦ ਦੇ ਨਾਂ 'ਤੇ ਰੱਖਿਆ ਤੇ ਇਸ ਤਰ੍ਹਾਂ ਕਰਕੇ 1687 ਈਸਵੀ ਨੂੰ ਭਾਈ ਰੂਪਾ ਨਗਰ ਦੀ ਨੀਂਹ ਰੱਖੀ ਗਈ। ਭਾਈ ਰੂਪ ਚੰਦ ਦੇ ਸਿੱਖ ਇਤਿਹਾਸ ਵਿੱਚ ਯੋਗਦਾਨ ਦਾ ਇਹ ਸਭ ਤੋਂ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲ ਕੇ ਦੀਨੇ ਪਹੁੰਚੇ ਸੀ, ਉੱਥੇ ਜਾ ਕੇ ਵੀ ਗੁਰੂ ਜੀ ਦੇ ਦਰਸ਼ਨ ਕੀਤੇ ਭਾਈ ਰੂਪ ਚੰਦ ਨੇ ਤੇ ਆਪਣੇ ਦੋ ਪੁੱਤਰ ਭਾਈ ਪਰਮ ਸਿੰਘ ਤੇ ਭਾਈ ਧਰਮ ਸਿੰਘ ਜੀ ਗੁਰੂ ਜੀ ਨੂੰ ਅਰਪਣ ਕਰ ਦਿੱਤੇ। ਇਹ ਦੋਵੇਂ ਪੁੱਤਰ ਗੁਰੂ ਜੀ ਨਾਲ ਦੱਖਣ ਵੱਲ ਵੀ ਗਏ ਅਤੇ ਉਹਨਾਂ ਦੇ ਆਰਾਮ ਲਈ ਰਾਹ ਵਿੱਚ ਨਵਾਂ ਮੰਜਾ ਤਿਆਰ ਕਰਕੇ ਦਿੱਤਾ। ਕੁਝ ਸਮੇਂ ਬਾਅਦ ਇਹ ਦੋਵੇਂ ਭਰਾ ਪਿੰਡ ਵਾਪਸ ਆਏ। ਪਿਤਾ ਜੀ ਦੇ ਕੋਲ ਜਦੋਂ ਆਏ ਤੇ ਪਿਤਾ ਰੂਪ ਚੰਦ ਨੇ ਫਿਰ ਉਹਨਾਂ ਨੂੰ ਵਾਪਸ ਮੋੜ ਦਿੱਤਾ ਅਤੇ ਉਹ ਦੱਖਣ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਾ ਕੇ ਫਿਰ ਦੁਬਾਰਾ ਮਿਲਦੇ ਨੇ। ਸੋ ਇਹ ਸੀ ਪਿਆਰਿਓ ਭਾਈ ਰੂਪ ਚੰਦ ਜੀ, ਜਿਨ੍ਹਾਂ ਦੇ ਨਾਮ 'ਤੇ ਨਗਰ ਭਾਈ ਰੂਪਾ ਮਸ਼ਹੂਰ ਹੈ। ਉਹਨਾਂ ਦੇ ਨਾਂ ਦੇ ਉੱਤੇ ਹੀ ਮੋਹੜੀ ਗੱਡੀ ਗਈ ਔਰ ਹਰਗੋਬਿੰਦ ਸਾਹਿਬ ਜੀ ਦੇ ਵਰ ਇਸ ਪਰਿਵਾਰ ਨੂੰ ਬਹੁਤ ਜ਼ਿਆਦਾ ਬਖਸ਼ਿਸ਼ ਹੋਏ। ਆਓ ਇੱਥੇ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ।
ਗੱਜ ਕੇ ਫਤਿਹ ਦੀ ਸਾਂਝ ਪਾਈਏ। ਸਾਡੇ ਸਿਰ ਤੇ ਮਿਹਰ ਭਰਿਆ ਸਾਧ ਸੰਗਤ ਜੀ ਹੱਥ ਰੱਖੋ। ਆਪ ਜੀ ਦਾ ਦਰਜਾ ਬਹੁਤ ਉੱਚਾ ਹੈ। ਅਸੀਂ ਨਿਮਾਣੇ ਆਪ ਜੀ ਦੇ ਚਰਨਾਂ ਦੀ ਧੂੜ ਵਰਗੇ ਹਾਂ। ਆਪ ਜੀ ਦੀਆਂ ਅਸੀਸਾਂ ਹਰ ਵੇਲੇ ਲੋੜੀਂਦੇ ਹਾਂ। ਸੋ ਇੱਥੇ ਗੱਜ ਕੇ ਫਤਿਹ ਗਜਾਈ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।